ਜਲੰਧਰ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਮੋਹਿੰਦਰ ਭਗਤ ਦੇ ਵੱਲੋਂ ਆਪਣਾ ਨੋਮੀਨੇਸ਼ਨ ਦਾਖਲ ਕਰ ਦਿੱਤਾ ਗਿਆ ਹੈ। ਨਾਮਜ਼ਦਗੀ ਪੱਤਰ ਦਾਖਲ ਕਰ ਦਿੱਤੇ ਗਏ ਨੇ। ਦੱਸ ਦਈਏ ਕਿ ਅੱਜ ਨੋਮੀਨੇਸ਼ਨ ਦਾਖਲ ਕਰਨ ਦਾ ਆਖਰੀ ਦਿਨ ਸੀ।
ਇਲੈਕਸ਼ਨ ਹੈ ਉਹ ਲੋਕ ਸਭਾ ਨਾਲ ਕਰਾਈ ਜਾਵੇ। ਜਿੱਦਾਂ ਹਿਮਾਚਲ ਦੇ ਵਿੱਚ ਜਿਹੜੇ ਵਿਧਾਨ ਸਭਾ ਦੇ ਇਲੈਕਸ਼ਨ ਹੈ ਉਹ ਲੋਕ ਸਭਾ ਦੇ ਨਾਲ ਇੱਕ ਤਰੀ VOTING ਹੋਈ ਹੈ। ਇਸ ਕਰਕੇ ਅਗਰ Punjab ਸਰਕਾਰ ਨੂੰ, ਅਗਰ ਮੇਰਾ ਸਪੀਕਰ ਸਾਹਿਬ ਨੂੰ ਅਸਤੀਫਾ ਆਇਆ ਸੀ, ਉਹ ਉਣਾਸਠ ਡੇ ਕਿਉਂ ਨਹੀਂ ਬੋਲੇ? ਅੱਜ ਪਹਿਲਾ ਵਰਕਿੰਗ ਡੇ ਹੈ Punjab ਦੇ ਵਿੱਚ, ਪਹਿਲੇ ਵਰਕਿੰਗ ਡੇ ਮੈਨੂੰ ਬੁਲਾ ਲਿਆ ਗਿਆ, ਗਿਆਰਾਂ ਵਜੇ ਪੇਸ਼ ਹੋਣ ਨੂੰ ਕਿਹਾ, ਮੈਂ ਗਿਆਰਾਂ ਵਜੇ ਆ ਗਿਆ। ਅਗਰ ਉਹ ਚਾਹੁੰਦੇ ਕਿ ਇਲੈਕਸ਼ਨ Punjab ਦੇ, Punjab ਦਾ ਪੈਸਾ ਬਚਦਾ, Punjab ਦਾ ਖਜ਼ਾਨਾ ਬਚਦਾ, ਤੇ ਉਹ ਇਲੈਕਸ਼ਨ ਨਾਲ ਕਰਵਾ ਦਿੰਦੇ। ਇਸ ਕਰਕੇ ਮੈਂ Punjab ਦੇ ਖਜ਼ਾਨੇ 'ਤੇ ਬੋਝ ਨਹੀਂ ਬਣਨਾ ਚਾਹੁੰਦਾ। ਇਸ ਕਰਕੇ ਮੇਰੇ ਲੋਕਾਂ ਨੇ ਜੋ ਡਿਸੀਜਨ ਲਿਆ, ਜੋ ਜਲੰਧਰ ਲੋਕ ਜਿਹੜੇ ਮੈਨੂੰ ਪਿਆਰ ਕਰਦੇ ਆ ਹਮੇਸ਼ਾ, ਜਿਨ੍ਹਾਂ ਨੇ ਮੈਨੂੰ ਐਮ ਐਲ ਏ ਬਣਾਇਆ, ਉਹ ਸਾਰਿਆਂ ਨੇ ਇਹ ਰਾਏ ਦਿੱਤੀ ਹੈ ਕਿ ਜਿਹੜਾ ਆਪਣਾ
ਦੇਖੋ ਜੀ, ਪਾਰਟੀ ਹਾਈ ਕਮਾਨ ਨੇ ਜੋ ਫੈਸਲਾ ਲਿਆ, ਬਹੁਤ ਅੱਛਾ ਫੈਸਲਾ ਮਹਿਲਾਵਾਂ ਲਈ। ਅੱਜ ਮਹਿਲਾ ਵਰਗ ਦੇ ਵਿੱਚ ਜੋ ਖੁਸ਼ੀ ਦੀ ਲਹਿਰ ਹੈ, ਬਾਹਰ ਤੁਸੀਂ ਦੇਖਿਆ ਕਿ ਮਹਿਲਾਵਾਂ ਦੀ ਗਿਣਤੀ ਕਿੰਨੀ ਹੈ। ਸੋ ਮਹਿਲਾ ਵਰਗ ਦੇ ਵਿੱਚ ਜਿਹੜੀ ਖੁਸ਼ੀ ਦੀ ਲਹਿਰ ਹੈ, ਔਰ ਸਿਰਫ ਤੇ ਸਿਰਫ ਇੱਕੋ ਹੀ ਪਾਰਟੀ ਹੈ, Congress ਪਾਰਟੀ, ਜਿਹਨੇ ਦਲਿਤ ਸਮਾਜ ਦੇ ਵਿੱਚ।
ਸਭ ਤੋਂ ਪਹਿਲਾਂ ਦਰਸ਼ਕਾਂ ਨੂੰ ਮੈਂ ਦੇਖਣ ਜੈ ਭੀਮ, ਜੈ ਭਾਰਤ। ਮੈਂ ਪੱਛਮੀ ਵਿਧਾਨ ਸਭਾ ਜਿਹੜੀ ਉਪਚੋਣ ਹੋ ਰਹੀ ਹੈ, ਉਹਦੇ ਮੁ- ਉਮੀਦਵਾਰ ਬਿੰਦਰ ਲਾਖਾ ਜੀ।
ਦੋ ਹਜ਼ਾਰ ਚੌਵੀ ਦੇ ਵਿੱਚ ਲੋਕ ਸਭਾ ਇਲੈਕਸ਼ਨ ਹੋਣ ਤੋਂ ਬਾਅਦ ਇੱਕ ਵਾਰ ਫੇਰ ਬਾਈ ਇਲੈਕਸ਼ਨ ਹੋਣ ਜਾ ਰਹੇ ਨੇ ਔਰ ਜਲੰਧਰ ਵੈਸਟ ਦੇ ਲੋਕ ਇੱਕ ਵਾਰ ਫੇਰ ਆਪਣਾ ਇੱਕ ਐਮਐਲਏ ਚੁਣਨਗੇ, ਕਿਉਂਕਿ ਕੁਝ ਸਮਾਂ ਪਹਿਲੇ ਜਲੰਧਰ ਵੈਸਟ ਤੋਂ ਐਮਐਲਏ ਸ਼ੀਤਲ ਅੰਗੁਰਾਲ, ਜਿਨ੍ਹਾਂ ਨੇ ਕਿ ਅਸਤੀਫਾ ਦੇ ਦਿੱਤਾ ਸੀ ਤੇ ਲੋਕ ਸਭਾ ਇਲੈਕਸ਼ਨ ਦੇ ਰਿਜ਼ਲਟ ਤੋਂ ਬਾਅਦ ਨਾਟਕੀ ਢੰਗ ਦੇ ਨਾਲ ਉਹ ਮਨਜ਼ੂਰ ਵੀ ਕਰ ਲਿਆ ਗਿਆ। ਇਸ ਗੱਲ ਦੇ ਵਿੱਚ ਕੋਈ ਸ਼ੱਕ ਨਹੀਂ ਕਿ ਸਰਕਾਰ ਦਾ ਇਸ ਵਿੱਚ ਨਾਜਾਇਜ਼ ਖਰਚਾ ਵੀ ਹੋਏਗਾ। ਕੌਣ ਹੈ ਇਸ ਚੀਜ਼ ਦਾ ਕਸੂਰਵਾਰ? ਆਖਿਰ ਕੀ ਮਾਨਸਿਕਤਾ ਹੈ ਜਲੰਧਰ ਵੈਸਟ ਦੇ ਲੋਕਾਂ ਦੀ ਇਸ ਇਲੈਕਸ਼ਨ ਦੇ ਬਾਰੇ, ਜਾਂ ਕਿਉਂ ਜ਼ਰੂਰਤ ਪਈ ਇਹਨਾਂ ਇਲੈਕਸ਼ਨ ਦੀ, ਅਤੇ ਕਿਹੜਾ-ਕਿਹੜਾ ਕੈਂਡੀਡੇਟ ਇਸ ਵਾਰ ਇਲੈਕਸ਼ਨ ਦੇ ਮੈਦਾਨ ਦੇ ਵਿੱਚ ਹੈ, ਅੱਜ ਜਾਣਾਂਗੇ ਇਸ ਵੀਡੀਓ ਦੇ ਵਿੱਚ। ਦੋਸਤੋ ਨਮਸਕਾਰ, ਤੋਂ ਸਵਾਗਤ ਹੈ ਤੁਹਾਡਾ ਅੱਜ ਦੀ ਇੱਕ ਹੋਰ ਐਪੀਸੋਡ ਦੇ ਵਿੱਚ। ਤੋਂ ਸਭ ਤੋਂ ਪਹਿਲੇ ਇੱਕ ਤੁਹਾਨੂੰ ਰਿਕੁਐਸਟ ਹੈ ਕਿ ਜੋ ਵੀ ਲੋਕ ਤੁਸੀਂ ਅੱਜ ਸਾਡੇ ਚੈਨਲ ਨਾਲ ਨਵੇਂ ਜੁੜੇ ਹੋ, ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਇੱਦਾਂ ਦੇ ਹੋਰ ਵੀ ਜਿਹੜੇ ਚੁਣਾਵੀ ਤੇ ਸਮਾਜਿਕ ਮੁੱਦੇ ਨੇ ਉਹ ਤੁਹਾਡੇ ਸਾਹਮਣੇ ਲੈ ਕੇ ਆ ਸਕੀਏ। ਆਪਣੇ ਤਰੀਕੇ ਦੀ ਡਿਵੈਲਪਮੈਂਟ ਆਪਣੇ ਤਰੀਕੇ ਨਾਲ ਕਰਾ ਸਕਣ, ਇਹੀ ਚਾਹ ਰੱਖ ਕੇ ਇੱਕ ਵੋਟਰ ਵੋਟ ਪਾਉਂਦਾ ਹੈ ਔਰ ਇੱਕ ਐਮਐਲਏ ਨੂੰ ਬਣਾਉਂਦਾ ਹੈ। ਹਮੇਸ਼ਾ ਵੋਟਰ ਇਹੀ ਸੋਚਦੇ ਨੇ ਕਿ ਕੋਈ ਐਸਾ ਐਮਐਲਏ ਆਏਗਾ ਜਿਹੜਾ ਸਾਡੇ ਇਲਾਕੇ ਦੀ ਡਿਵੈਲਪਮੈਂਟ ਕਰੇਗਾ, ਸਾਡੇ ਇਲਾਕੇ ਦੀਆਂ ਜਿਹੜੀਆਂ ਕਮੀਆਂ ਨੇ ਉਹਨਾਂ ਨੂੰ ਲੈ ਕੇ ਵਿਧਾਨ ਸਭਾ ਦੇ ਵਿੱਚ ਸਵਾਲ ਚੁੱਕੇਗਾ। ਲੇਕਿਨ ਜਲੰਧਰ ਵੈਸਟ ਦੇ ਵਿੱਚ ਇਸ ਵਾਰ ਕੁਝ ਅਲੱਗ ਹੀ ਹੋਇਆ। ਜਲੰਧਰ ਵੈਸਟ ਦੇ ਵਿੱਚ ਦੋ ਹਜ਼ਾਰ ਬਾਈ ਦੇ ਚੋਣਾਂ ਦੇ ਵਿੱਚ ਲੋਕਾਂ ਨੇ ਭਾਰੀ ਬਹੁਮਤ ਦੇ ਨਾਲ ਜਿਤਾਇਆ ਸੀ ਸ਼ੀਤਲ ਅੰਗੁਰਾਲ ਨੂੰ, ਜੋ ਕਿ ਆਮ ਆਦਮੀ ਪਾਰਟੀ ਦੇ ਉਮੀਦਵਾਰ ਸੀ। ਸਰਕਾਰ ਬਣਦੀ ਹੈ, ਬਾਨਵੇਂ ਐਮਐਲਏ ਬਣਦੇ ਨੇ, ਲੇਕਿਨ ਕੀ ਕਾਰਨ ਬਣਿਆ ਕਿ ਅੱਜ ਲੋਕ ਸਭਾ ਇਲੈਕਸ਼ਨ ਤੋਂ ਕੁਝ ਸਮਾਂ ਪਹਿਲੇ ਹੀ ਸ਼ੀਤਲ ਅੰਗੁਰਾਲ ਅਸਤੀਫਾ ਦੇ ਕੇ BJP ਦੇ ਵਿੱਚ ਚਲੇ ਜਾਂਦੇ ਨੇ? ਹਾਲਾਂਕਿ ਸਰਕਾਰ ਉਹਨਾਂ ਦੀ ਆਪਣੀ ਹੈ, ਮੁੱਖ ਮੰਤਰੀ ਉਹਨਾਂ ਦੇ ਆਪਣਾ ਹੈ, ਸਰਕਾਰ ਚਾਹੇ ਤਾਂ ਕੁਝ ਵੀ ਕਰ ਸਕਦੀ ਹੈ। ਆਖਿਰ ਕੀ ਕਾਰਨ ਬਣਦੇ ਨੇ? ਇਹ ਸ਼ਾਇਦ ਇਹਨਾਂ ਚੀਜ਼ਾਂ ਤੋਂ ਪਰਦਾ ਜਿਹੜਾ ਹੌਲੀ ਹੌਲੀ ਹਟੇਗਾ, ਲੇਕਿਨ ਜਲੰਧਰ ਵੈਸਟ ਇੱਕ ਵਾਰ ਫੇਰ ਇਲੈਕਸ਼ਨ ਦੀ ਮਾਰ ਝੇਲ ਰਿਹਾ। ਸਰਕਾਰ ਦਾ ਜਿਹੜਾ ਪੈਸਾ ਹੈ ਉਹ ਫਜ਼ੂਲ ਖਰਚ ਹੋ ਰਿਹਾ, ਕਿਉਂਕਿ ਜਦੋਂ ਬਾਈ ਇਲੈਕਸ਼ਨ ਹੁੰਦੇ ਨੇ ਤੇ ਸਰਕਾਰ ਦੇ ਲਈ ਵੀ ਸਿਰ ਧੜ ਦੀ ਬਾਜੀ ਹੁੰਦੀ ਹੈ। ਤੇ ਜੇ ਗੱਲ ਕਰੀਏ ਸ਼ੀਤਲ ਅੰਗੁਰਾਲ ਦੀ, ਤੇ ਉਹਨਾਂ ਲਈ ਵੀ ਇਹ ਗੱਲ ਸਿਰ ਧੜ ਦੀ ਬਾਜੀ ਤੋਂ ਘੱਟ ਨਹੀਂ, ਕਿਉਂਕਿ ਉਹਨਾਂ ਨੇ ਖੁਦ ਮੌਜੂਦਾ ਸਰਕਾਰ ਦੇ ਵਿੱਚ ਹੁੰਦਿਆਂ ਆਪਣੀ ਐਮਐਲਏਸ਼ਿਪ ਛੱਡੀ ਔਰ ਇਸ ਵਾਰ ਇੱਕ ਦੂਸਰੀ ਪਾਰਟੀ ਵੱਲੋਂ ਉਹ ਚੋਣ ਮੈਦਾਨ ਦੇ ਵਿੱਚ ਉਤਰੇ ਨੇ। ਤੋ ਆਓ ਅੱਜ ਗੱਲ ਕਰਦੇ ਹਾਂ ਉਹਨਾਂ ਸਾਰੇ ਕੈਂਡੀਡੇਟਸ ਦੀ ਜਿਹੜੇ ਇਸ ਵਾਰ ਚੋਣ ਮੈਦਾਨ ਦੇ ਵਿੱਚ ਨੇ ਔਰ ਕੀ ਉਹਨਾਂ ਦੇ ਪਲੱਸ ਪੁਆਇੰਟਸ ਨੇ ਤੇ ਕੀ ਮਾਈਨਸ ਪੁਆਇੰਟਸ ਨੇ, ਔਰ ਅਖੀਰ ਦੇ ਵਿੱਚ ਤੁਹਾਨੂੰ ਦੱਸਾਂਗੇ ਆਪਣਾ ਰਿਵਿਊ ਕਿ ਵੋਟਰ ਜਲੰਧਰ ਵੈਸਟ ਦਾ ਕੀ ਸੋਚ ਰਿਹਾ ਇਸ ਵਾਰ। ਤੋ ਦੋਸਤੋ, ਸਭ ਤੋਂ ਪਹਿਲੇ ਗੱਲ ਸ਼ੁਰੂ ਕਰਦੇ ਹਾਂ ਬਹੁਜਨ ਸਮਾਜ ਪਾਰਟੀ ਦੀ, ਬੀਐਸਪੀ, ਜਿਨ੍ਹਾਂ ਨੇ ਇਸ ਵਾਰ ਪੱਚੀ ਸਾਲ ਤੋਂ ਉਹਨਾਂ ਦੀ ਪਾਰਟੀ ਦਾ ਕੰਮ ਕਰ ਰਹੇ ਆਪਣੇ ਇੱਕ ਪੁਰਾਣੇ ਵਰਕਰ ਨੂੰ ਉਹਨਾਂ ਦੀ ਮਿਹਨਤ ਦਾ ਫਲ ਦਿੱਤਾ ਹੈ, ਬਿੰਦਰ ਲਾਖਾ। ਬਿੰਦਰ ਲਾਖਾ ਜੋ ਕਿ ਜਲੰਧਰ ਵੈਸਟ ਦੇ ਕਾਫੀ ਏਰੀਆ ਦੇ ਵਿੱਚ ਆਪਣਾ ਚਿਹਰਾ ਰੱਖਦੇ ਨੇ। ਬਿੰਦਰ ਲਾਖਾ ਜੋ ਕਿ ਪਿਛਲੇ ਕਾਫੀ ਲੰਬੇ ਸਮੇਂ ਤੋਂ ਪਾਰਟੀ ਦੇ ਨਾਲ ਜੁੜੇ ਨੇ ਔਰ ਉਹਨਾਂ ਦੀਆਂ ਗਤੀਵਿਧੀਆਂ ਦੇ ਵਿੱਚ ਸ਼ਾਮਿਲ ਹੁੰਦੇ ਰਹੇ ਨੇ। ਜੇ ਜਲੰਧਰ ਵੈਸਟ ਦਾ ਇੱਕ ਕੋਨਾ ਛੱਡ ਦਈਏ ਤੇ ਸ਼ਾਇਦ ਜਲੰਧਰ ਵੈਸਟ ਦੇ ਲੋਕ ਉਹਨਾਂ ਦੇ ਚਿਹਰੇ ਤੋਂ ਵਾਕਿਫ ਨਹੀਂ, ਔਰ ਹਾਲੇ ਤੱਕ ਵੀ ਜੋ ਚੋਣ ਪ੍ਰਚਾਰ ਹੋਇਆ ਉਸ ਦੇ ਵਿੱਚ ਵੀ ਲੋਕਾਂ ਤੱਕ ਪਹੁੰਚ ਕਰਨ ਦੇ ਵਿੱਚ ਉਹ ਸ਼ਾਇਦ ਸਫਲ ਨਹੀਂ ਹੋ ਪਾਏ। ਬਹੁਜਨ ਸਮਾਜ ਪਾਰਟੀ ਜੋ ਕਿ ਪਿਛਲੇ ਕਾਫੀ ਸਮੇਂ ਤੋਂ Punjab ਦੇ ਵਿੱਚ ਆਪਣਾ ਵਜੂਦ ਬਚਾ ਕੇ ਰੱਖਣ ਦੀ ਕੋਸ਼ਿਸ਼ ਕਰ ਰਹੀ ਹੈ, ਸ਼ਾਇਦ ਉਹਨਾਂ ਦੀ ਕੋਸ਼ਿਸ਼ ਇਸ ਵਾਰ ਵੀ ਕਾਮਯਾਬ ਹੁੰਦੀ ਨਜ਼ਰ ਨਹੀਂ ਆ ਰਹੀ। ਇਹ ਚੀਜ਼ ਜਿਹੜੀ ਹੈ ਇਹ ਸ਼ਾਇਦ ਇਹਨਾਂ ਨੂੰ ਕਾਫੀ ਨੁਕਸਾਨ ਪਹੁੰਚਾ ਸਕਦੀ ਹੈ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਅੱਜ ਇਲੈਕਸ਼ਨ ਨੂੰ ਦਸ ਦਿਨ ਰਹਿ ਗਏ ਨੇ ਤੇ ਸਮੇਂ ਦੇ ਹਿਸਾਬ ਨਾਲ ਜੇ ਦੇਖੀਏ ਤੇ ਅੱਜ ਇਹਨਾਂ ਦਾ ਚੋਣ ਪ੍ਰਚਾਰ ਬਾਕੀ ਜਿਹੜੇ ਕੈਂਡੀਡੇਟਸ ਨੇ ਉਹਨਾਂ ਦੇ ਮੁਕਾਬਲੇ ਕਾਫੀ ਠੰਡਾ ਹੈ। ਔਰ ਜੇ ਇਹਨਾਂ ਦੇ ਫਾਇਦੇ ਦੀ ਗੱਲ ਕਰੀਏ ਤੇ ਇਹਨਾਂ ਦਾ ਫਾਇਦਾ ਹੈ ਬਹੁਜਨ ਸਮਾਜ ਪਾਰਟੀ ਦੀ ਬੱਝਵੀਂ ਵੋਟ, ਜਿਹੜੀ ਕਿ ਹਮੇਸ਼ਾ ਪਾਰਟੀ ਨੂੰ ਪੈਂਦੀ ਰਹੀ ਹੈ। ਕੈਂਡੀਡੇਟਸ ਬੇਸ਼ੱਕ ਨਹੀਂ ਜਿੱਤੇ, ਲੇਕਿਨ ਉਹਨਾਂ ਦੀ ਇੱਕ ਕਾਡਰ ਵੋਟ ਹੈ ਜਿਹੜੀ ਹਮੇਸ਼ਾ ਬੀਐਸਪੀ ਨੂੰ ਹੀ ਭੁਗਤਦੀ ਹੈ, ਉਹ ਇਹਨਾਂ ਨੂੰ ਮਿਲਣ ਦੇ ਚਾਂਸ ਹੈ। ਔਰ ਬੀਐਸਪੀ ਕਾਫੀ ਹੱਦ ਤੱਕ ਜਿਹੜਾ ਬੂਟਾ ਮੰਡੀ ਔਰ ਇਹਦੇ ਨਾਲ ਲੱਗਦੇ ਇਲਾਕੇ ਨੇ, ਜਿਨ੍ਹਾਂ ਦੇ ਵਿੱਚ ਬੀਐਸਪੀ ਬਹੁਜਨ ਸਮਾਜ ਪਾਰਟੀ ਦੇ ਕਾਫੀ ਵਰਕਰ ਨੇ ਔਰ ਪਾਰਟੀ ਦੀ ਕਾਫੀ ਪੈਠ ਹੈ, ਉੱਥੇ ਦੀ ਵੋਟ ਨੂੰ ਕੈਸ਼ ਕਰ ਸਕਦੀ ਹੈ। ਲੇਕਿਨ ਬਿੰਦਰ ਲਾਖਾ ਜੀ ਲਈ ਇੱਕ ਨੁਕਸਾਨ ਵੱਡਾ ਜਿਹੜਾ ਹੋ ਸਕਦੇ ਨੇ ਵਰੁਣ ਕਲੇਰ। ਵਰੁਣ ਕਲੇਰ ਜੋ ਕਿ ਪਿਛਲੇ ਸਮੇਂ ਦੇ ਵਿੱਚ ਬੀਐਸਪੀ ਵੱਲੋਂ ਹੀ ਜਿਹੜੇ ਪ੍ਰਚਾਰ ਕਰਦੇ ਰਹੇ ਨੇ, ਬੀਐਸਪੀ ਦਾ ਇੱਕ ਅੰਗ ਰਹੇ ਨੇ, ਉਹ ਇਸ ਵਾਰੀ ਆਜ਼ਾਦ ਇਲੈਕਸ਼ਨ ਲੜ ਰਹੇ ਨੇ।
ਇਹ ਬਿੰਦਰ ਲਾਖਾ ਜੀ ਦੇ ਵੋਟ ਬੈਂਕ ਨੂੰ ਕਾਫੀ ਨੁਕਸਾਨ ਪਹੁੰਚਾ ਸਕਦਾ ਹੈ, ਕਿਉਂਕਿ ਵਰੁਣ ਕਲੇਰ ਇੱਕ ਸਟੂਡੈਂਟ ਲੀਡਰ ਨੇ ਔਰ ਲੋਕਾਂ ਦੇ ਵਿੱਚ ਆਪਣੀ ਚੰਗੀ ਪਹਿਚਾਣ ਰੱਖਦੇ ਨੇ। ਤੋ ਮੈਨੂੰ ਲੱਗਦਾ ਵੀ ਬਿੰਦਰ ਲਾਖਾ ਜੀ ਦਾ ਜਿਹੜਾ ਵੱਡਾ ਨੁਕਸਾਨ ਹੈ, ਉਹ ਵਰੁਣ ਕਲੇਰ ਹੀ ਹੋਏਗਾ। ਤੋ ਇਸ ਲਿਸਟ ਵਿੱਚ ਦੂਸਰਾ ਨਾਮ ਆਉਂਦਾ ਹੈ ਭਾਰਤ ਦੀ ਸਭ ਤੋਂ ਵੱਡੀ ਤੇ ਪੁਰਾਣੀ ਪਾਰਟੀ Congress ਪਾਰਟੀ ਦੀ ਉਮੀਦਵਾਰ ਸੁਰਿੰਦਰ ਕੌਰ ਜੀ। ਸੁਰਿੰਦਰ ਕੌਰ ਇੱਕ ਜਲੰਧਰ ਦੇ ਵਿੱਚ ਜਾਣਿਆ ਪਹਿਚਾਣਿਆ ਚਿਹਰਾ ਹੈ। ਜਲੰਧਰ ਤੋਂ ਸੀਨੀਅਰ ਡਿਪਟੀ ਮੇਅਰ ਵੀ ਰਹੇ ਨੇ, ਤਿੰਨ ਚਾਰ ਵਾਰ ਕੌਂਸਲਰ ਵੀ ਰਹੇ ਨੇ। ਤੋ ਇਹ ਚੀਜ਼ ਸ਼ਾਇਦ ਉਹਨਾਂ ਲਈ ਬੜਾ ਵੱਡਾ ਪਲੱਸ ਪੁਆਇੰਟ ਹੋ ਸਕਦੀ ਹੈ, ਕਿਉਂਕਿ Congress ਪਾਰਟੀ ਦੇ ਹੀ ਜਿਹੜੇ ਕੌਂਸਲਰ ਜਿਨ੍ਹਾਂ ਨੇ ਇਸ ਟਿਕਟ ਦੀ ਮੰਗ ਕੀਤੀ ਸੀ, ਉਹ ਸ਼ਾਇਦ ਖੁੱਲ੍ਹ ਕੇ ਇਹਨਾਂ ਦੇ ਨਾਲ ਨਹੀਂ ਚੱਲ ਰਹੇ। ਇਹ ਚੀਜ਼ ਉਹਨਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਨੁਕਸਾਨ ਪਹੁੰਚਾ ਸਕਦੀ ਹੈ। ਸੁਰਿੰਦਰ ਕੌਰ ਜੀ ਲਈ ਜਿਹੜਾ ਸਭ ਤੋਂ ਵੱਡਾ ਪਲੱਸ ਪੁਆਇੰਟ ਹੋਏਗਾ, ਉਹ ਹੋਏਗਾ Congress ਪਾਰਟੀ ਦੀ ਪੱਕੀ ਵੋਟ। ਜੇ ਅਸੀਂ ਜਲੰਧਰ ਵੈਸਟ ਦੀ ਗੱਲ ਕਰੀਏ ਤੇ ਅੱਜ ਵੀ Congress ਦੀ ਵੋਟ ਜਿਹੜੀ ਬਹੁਤ ਜ਼ਿਆਦਾ ਗਿਣਤੀ ਦੇ ਵਿੱਚ ਜਲੰਧਰ ਵੈਸਟ ਦੇ ਵਿੱਚ ਜਿਹੜੀ ਉਹ ਦੇਖਣ ਨੂੰ ਮਿਲਦੀ ਆ। ਪਿਛਲੇ ਸਮਿਆਂ ਦੇ ਜੇ ਅਸੀਂ ਰਿਜ਼ਲਟ ਫਰੋਲ ਕੇ ਦੇਖੀਏ ਤੇ ਉਹਦੇ ਵਿੱਚ ਵੀ Congress ਪਾਰਟੀ ਦੀ ਵੋਟ ਜਿਹੜੀ ਆ, ਉਹ ਟੁੱਟਦੀ ਕਿਤੇ ਨਜ਼ਰ ਨਹੀਂ ਆਉਂਦੀ। ਔਰ ਨਾਲ ਦੀ ਨਾਲ ਸੁਰਿੰਦਰ ਕੌਰ ਜੀ, ਜੋ ਕਿ ਇੱਕ ਰਵਿਦਾਸੀਆ ਬਰਾਦਰੀ ਨੂੰ ਬਿਲੋਂਗ ਕਰਦੇ ਨੇ, ਇਹਨਾਂ ਦੀ ਕਾਫੀ ਜਿਹੜੀ ਰਵਿਦਾਸੀਆ ਕਮਿਊਨਿਟੀ ਦੇ ਉੱਪਰ ਜਿਹੜੀ ਪਕੜ ਹੈ, ਜੋ ਕਿ ਇਹਨਾਂ ਦਾ ਕਾਫੀ ਵੱਡਾ ਪਲੱਸ ਪੁਆਇੰਟ ਹੋ ਸਕਦੀ ਹੈ। ਕੁਝ ਲੋਕਾਂ ਦੇ ਮਨ ਦੇ ਵਿੱਚ ਇਹ ਵੀ ਹੈ ਕਿ ਦੂਸਰੀਆਂ ਪਾਰਟੀਆਂ ਨੇ ਅਲੱਗ-ਅਲੱਗ ਪਾਰਟੀਆਂ ਤੋਂ ਕੈਂਡੀਡੇਟ ਜਿਹੜੇ ਉਹ ਲਏ ਨੇ, ਲੇਕਿਨ ਸੁਰਿੰਦਰ ਕੌਰ ਜੀ ਜਿਹੜੇ ਇਹ ਸ਼ੁਰੂ ਤੋਂ Congress ਦੇ ਇੱਕ ਮਿਹਨਤੀ ਵਰਕਰ ਰਹੇ ਨੇ ਔਰ Congress ਪਾਰਟੀ ਨੇ ਇਸ ਵਾਰੀ ਇਹਨਾਂ ਨੂੰ ਟਿਕਟ ਦੇ ਕੇ ਨਵਾਜਿਆ, ਤੇ ਸ਼ਾਇਦ ਲੋਕਾਂ ਦੇ ਮਨ ਦੇ ਵਿੱਚ ਇਹ ਵੀ ਫੈਕਟਰ ਹੋ ਸਕਦਾ ਹੈ ਕਿ ਇਹ ਆਪਣੀ ਪਾਰਟੀ ਤੋਂ ਹੀ ਲੜ ਰਹੇ ਨੇ, ਆਪਣੀ ਪਾਰਟੀ ਨੇ ਇਹਨਾਂ ਨੂੰ ਲੜਾਇਆ, ਇਹ ਪੈਰਾਸ਼ੂਟ ਕੈਂਡੀਡੇਟ ਨਹੀਂ। ਇਹ ਵੀ ਇਹਨਾਂ ਦਾ ਕੀ ਫੈਕਟਰ ਹੋ ਸਕਦਾ। ਔਰ ਜੇ ਦੇਖਿਆ ਜਾਏ ਤੇ ਇਹ ਪਿਛਲੇ ਕਾਫੀ ਸਮੇਂ ਤੋਂ ਰਾਜਨੀਤੀ ਦੇ ਵਿੱਚ ਸਕਰੀय ਨੇ, ਰਾਜਨੀਤੀ ਦੇ ਨਾਲ ਜੁੜੇ ਹੋਏ ਨੇ। ਇਸ ਕਰਕੇ ਇਹ ਇਲੈਕਸ਼ਨ ਜਿਹੜੇ ਨੇ, ਇਹਨਾਂ ਦਾ ਜਿਹੜਾ ਰਾਜਨੀਤਿਕ ਕੈਰੀਅਰ ਹੈ, ਸ਼ਾਇਦ ਉਸ ਨੂੰ ਕਾਫੀ ਉੱਪਰ ਲੈ ਕੇ ਜਾਏਗਾ। ਔਰ ਜਿ ਔਰ ਜੇ ਇਹਨਾਂ ਦੇ ਨੁਕਸਾਨ ਦੀ ਗੱਲ ਕਰੀਏ ਤੇ ਜਿੱਦਾਂ ਮੈਂ ਪਹਿਲੇ ਗੱਲ ਕੀਤੀ ਹੈ ਕਿ ਇਹਨਾਂ ਦੇ ਨਾਲ ਨਾਲ ਕਾਫੀ ਹੋਰ ਕੌਂਸਲਰ ਵੀ ਜਿਹੜੇ ਨੇ ਉਹ ਟਿਕਟ ਦੀ ਦੌੜ ਦੇ ਵਿੱਚ ਸੀ, ਉਹ ਔਰ ਉਹ ਹੁਣ ਤੱਕ ਵੀ ਜਿਹੜੇ ਇਹਨਾਂ ਦੇ ਨਾਲ ਕੈਂਪੇਨਿੰਗ ਦੇ ਵਿੱਚ ਕਿਤੇ ਨਜ਼ਰ ਨਹੀਂ ਆ ਰਹੇ। ਉਹ ਸ਼ਾਇਦ ਇਹਨਾਂ ਲਈ ਇੱਕ ਨੁਕਸਾਨ ਵੱਡਾ ਹੋ ਸਕਦੇ ਨੇ। ਔਰ ਸਭ ਤੋਂ ਵੱਡੀ ਗੱਲ, ਜਿਹੜਾ ਇੱਕ ਨਾਮੀ ਚਿਹਰਾ ਕੌਂਸਲਰ ਰਾਜੀਵ ਟਿੱਕਾ, ਜੋ ਕਿ ਅੱਜ ਪਾਰਟੀ ਛੱਡ ਕੇ ਆਮ ਆਦਮੀ ਪਾਰਟੀ 'ਚ ਜਾ ਚੁੱਕੇ ਨੇ, ਉਹ ਵੀ ਏਰੀਆ ਜਿਹੜਾ ਉਹ Congress ਦਾ ਸੀ, ਉਹ ਇਹਨਾਂ ਦੇ ਹੱਥੋਂ ਸ਼ਾਇਦ ਨਿਕਲੇਗਾ ਇਸ ਵਾਰ। ਤੋ ਦੇਖਿਆ ਜਾਏ ਤੇ ਸੁਰਿੰਦਰ ਕੌਰ ਜੀ ਕੋਈ ਵਿਨਿੰਗ ਕੰਡੀਸ਼ਨ ਦੇ ਵਿੱਚ ਤਾਂ ਨਹੀਂ, ਲੇਕਿਨ ਇਹ ਹੈ ਕਿ Congress ਪਾਰਟੀ ਦੇ ਕੈਂਡੀਡੇਟ ਨੇ, ਸਾਫ਼ ਸੁਥਰੀ ਜਿਹੜੀ ਇਹਨਾਂ ਦੀ ਛਵੀ ਹੈ, ਸ਼ਾਇਦ ਇਹ ਮੁਕਾਬਲਾ ਕਰ ਸਕਦੇ ਨੇ। ਤੀਸਰਾ ਨਾਮ ਦੋਸਤੋ ਇਸ ਲਿਸਟ ਦੇ ਵਿੱਚ ਹੈ ਆਮ ਆਦਮੀ ਪਾਰਟੀ ਤੋਂ ਅਸਤੀਫਾ ਦੇ ਕੇ ਗਏ BJP ਦੇ ਇਸ ਵਾਰ ਦੇ ਕੈਂਡੀਡੇਟ ਸ਼ੀਤਲ ਅੰਗੁਰਾਲ। ਸ਼ੀਤਲ ਅੰਗੁਰਾਲ ਇੱਕ ਨੌਜਵਾਨ ਲੀਡਰ, ਜਿਸ ਦੀ ਕੈਂਪੇਨਿੰਗ ਦੀ ਸਾਰੀ ਜਲੰਧਰ ਵੈਸਟ ਜਿਹੜਾ ਉਹ ਕਾਇਲ ਹੈ, ਕਿਉਂਕਿ ਦੋ ਹਜ਼ਾਰ ਬਾਈ ਦੇ ਇਲੈਕਸ਼ਨਸ ਦੇ ਵਿੱਚ ਜਦੋਂ ਇਹਨਾਂ ਨੇ ਜ਼ੋਰ ਸ਼ੋਰ ਦੇ ਨਾਲ ਆਮ ਆਦਮੀ ਪਾਰਟੀ ਦਾ ਪ੍ਰਚਾਰ ਕੀਤਾ ਤੇ ਕੈਂਪੇਨਿੰਗ ਕੀਤੀ ਔਰ ਇੱਕ ਵੱਡੇ ਮਾਰਜਨ ਦੇ ਨਾਲ ਆਪਣੇ ਧੁਰ ਵਿਰੋਧੀ ਸੁਸ਼ੀਲ ਰਿੰਕੂ ਔਰ ਮਹਿੰਦਰ ਭਗਤ ਜੀ ਨੂੰ ਹਰਾਇਆ ਸੀ। ਉਹ ਸਮਾਂ ਸ਼ਾਇਦ ਅੱਜ ਵੀ ਲੋਕ ਭੁੱਲੇ ਨਹੀਂ, ਲੇਕਿਨ ਇਸ ਵਾਰ ਇਹ ਆਮ ਆਦਮੀ ਪਾਰਟੀ ਤੋਂ ਨਹੀਂ, ਇਹ BJP ਦੇ ਕੈਂਡੀਡੇਟ ਨੇ। ਹਾਂ, ਬਿਲਕੁਲ ਤੁਸੀਂ ਸਹੀ ਸੁਣਿਆ, ਇਸ ਵਾਰ ਇਹ BJP ਦੇ ਕੈਂਡੀਡੇਟ ਨੇ, ਕਿਉਂਕਿ ਤੋਂ ਲੋਕ ਸਭਾ ਇਲੈਕਸ਼ਨ ਦੇ ਵਿੱਚ ਜਦੋਂ BJP ਨੇ ਸੁਸ਼ੀਲ ਰਿੰਕੂ ਨੂੰ ਉਮੀਦਵਾਰ ਬਣਾਇਆ ਸੀ ਤੇ ਉਦੋਂ ਉਹਨਾਂ ਦੀ ਮਦਦ ਕਰਨ ਲਈ ਉਹਨਾਂ ਦੇ ਨਾਲ ਜੈ ਵੀਰੂ ਦੀ ਜੋੜੀ ਬਣਾ ਕੇ ਆਏ ਸ਼ੀਤਲ ਅੰਗੁਰਾਲ ਵੀ ਆਪਣੀ ਐਮਐਲਏਸ਼ਿਪ ਤੋਂ ਅਸਤੀਫਾ ਦੇ ਕੇ ਉਹਨਾਂ ਦਾ ਸਾਥ ਦਿੰਦੇ ਨੇ, ਜੋ ਕਿ ਅੱਜ ਕਾਰਨ ਬਣ ਰਿਹਾ ਜਲੰਧਰ ਵੈਸਟ ਦੇ ਵਿੱਚ ਇਲੈਕਸ਼ਨ ਦੁਬਾਰਾ ਕਰਾਉਣ ਦਾ। ਤੋ ਜੇ ਅਸੀਂ ਗੱਲ ਕਰੀਏ ਸ਼ੀਤਲ ਅੰਗੁਰਾਲ ਦੇ ਪਲੱਸ ਪੁਆਇੰਟਸ ਦੀ, ਤਾਂ ਇਹਨਾਂ ਦਾ ਸਭ ਤੋਂ ਵੱਡਾ ਬ੍ਰਹਮ ਅਸਤਰ ਸਾਬਿਤ ਹੋ ਸਕਦੇ ਨੇ ਸੁਸ਼ੀਲ ਰਿੰਕੂ, ਕਿਉਂਕਿ ਜਿੰਨਾ ਜੋਸ਼ੀਲਾ ਨੌਜਵਾਨ ਸ਼ੀਤਲ ਅੰਗੁਰਾਲ ਹੈ, ਉਨਾ ਹੀ ਜੋਸ਼ੀਲਾ ਨੌਜਵਾਨ ਸੁਸ਼ੀਲ ਰਿੰਕੂ ਵੀ ਹੈ। ਜਲੰਧਰ ਵੈਸਟ ਦੇ ਐਮਐਲਏ ਰਹੇ ਨੇ, ਜਲੰਧਰ ਦੇ ਐਮਪੀ ਵੀ ਰਹੇ ਨੇ, ਤੋ ਜਲੰਧਰ ਦੇ ਕਣ ਕਣ ਦੇ ਨਾਲ ਵਾਕਿਫ ਨੇ, ਘਰ ਘਰ ਦੇ ਵਿੱਚ ਉਹਨਾਂ ਦਾ ਚਿਹਰਾ ਹੈਗਾ। ਤੋ ਇਸ ਕਰਕੇ ਸੁਸ਼ੀਲ ਰਿੰਕੂ ਸਭ ਤੋਂ ਵੱਡਾ ਪਲੱਸ ਪੁਆਇੰਟ ਸ਼ੀਤਲ ਅੰਗੁਰਾਲ ਲਈ ਸਾਬਿਤ ਹੋ ਸਕਦੇ ਨੇ। ਔਰ ਸੁਸ਼ੀਲ ਰਿੰਕੂ ਜੋ ਕਿ ਕੁਝ ਦਿਨ ਪਹਿਲੇ ਹੀ ਐਮਪੀ ਦਾ ਇਲੈਕਸ਼ਨ ਲੜੇ ਨੇ, ਉਹਨਾਂ ਕੋਲ ਬਣੀਆਂ ਬਣਾਈਆਂ ਟੀਮਾਂ ਨੇ, ਕਿਉਂਕਿ ਸਾਰਾ ਸਟਰਕਚਰ ਤਿਆਰ ਸੀ। ਜਲੰਧਰ ਵੈਸਟ ਦੇ ਵਿੱਚ ਅਲੱਗ-ਅਲੱਗ ਏਰੀਏ ਦੇ ਵਿੱਚ ਉਹਨਾਂ ਦੀਆਂ ਟੀਮਾਂ ਕੰਮ ਕਰ ਰਹੀਆਂ ਸੀ। ਉਹੀ ਟੀਮਾਂ ਅੱਜ ਦੁਬਾਰਾ ਤੋਂ ਸ਼ੀਤਲ ਅੰਗੁਰਾਲ ਲਈ ਅੱਜ ਕੰਮ ਕਰਨਗੀਆਂ, ਤੋ ਸ਼ਾਇਦ ਉਹਨਾਂ ਨੂੰ ਨਵੇਂ ਸਿਰੇ ਤੋਂ ਟੀਮਾਂ ਬਣਾਉਣ ਦੀ ਲੋੜ ਨਹੀਂ ਪਏਗੀ। ਬਣਾ ਬਣਾਇਆ ਕੈਡਰ ਉਹਨਾਂ ਦੇ ਹੱਥ ਵਿੱਚ ਆਏਗਾ, ਜੋ ਕਿ ਸ਼ੀਤਲ ਅੰਗੁਰਾਲ ਲਈ ਕਾਫੀ ਵੱਡਾ ਪਲੱਸ ਪੁਆਇੰਟ ਹੋ ਸਕਦਾ ਹੈ। ਸ਼ੀਤਲ ਅੰਗੁਰਾਲ ਲਈ ਇੱਕ ਹੋਰ ਪਲੱਸ ਪੁਆਇੰਟ ਹੋ ਸਕਦਾ ਹੈ, ਕਿਉਂਕਿ ਹੁਣੇ-ਹੁਣੇ ਭਾਰਤ ਦੇ ਵਿੱਚ BJP ਦੀ ਸਰਕਾਰ ਬਣੀ ਹੈ ਔਰ Modi ਫੈਕਟਰ ਜਿਹੜਾ ਉਹ ਕੁਝ ਹੱਦ ਤੱਕ ਜਿਹੜਾ ਉਹ ਕਾਮਯਾਬ ਹੋਇਆ। ਹਾਂ, ਮੰਨਿਆ ਉਹਨਾਂ ਨੂੰ ਪਿਛਲੀ ਵਾਰ ਵਰਗੀ ਮੈਜੋਰਟੀ ਨਹੀਂ ਬਣੀ, ਲੇਕਿਨ ਸਰਕਾਰ BJP ਦੀ ਬਣੀ ਹੈ। ਇਸ ਕਰਕੇ ਮੌਜੂਦਾ ਸੈਂਟਰ ਸਰਕਾਰ ਹੋਣ ਦਾ ਫਾਇਦਾ ਸ਼ੀਤਲ ਅੰਗੁਰਾਲ ਲੈ ਸਕਦੇ ਨੇ। ਲੇਕਿਨ ਜੇ ਅਸੀਂ ਗੱਲ ਕਰੀਏ ਸ਼ੀਤਲ ਅੰਗੁਰਾਲ ਦੇ ਨੁਕਸਾਨ ਦੀ, ਤਾਂ ਜੋ ਉਹਨਾਂ ਦਾ ਸਭ ਤੋਂ ਵੱਡਾ ਪਲੱਸ ਪੁਆਇੰਟ ਸੀ, ਉਹੀ ਉਹਨਾਂ ਦਾ ਸ਼ਾਇਦ ਸਭ ਤੋਂ ਵੱਡਾ ਮਾਈਨਸ ਪੁਆਇੰਟ ਵੀ ਹੋ ਸਕਦਾ ਹੈ। ਉਹ ਨੇ ਸੁਸ਼ੀਲ ਰਿੰਕੂ, ਕਿਉਂਕਿ ਪਿਛਲੇ ਲੋਕ ਸਭਾ ਇਲੈਕਸ਼ਨ ਦੇ ਵਿੱਚ ਇਹ ਖਬਰਾਂ ਚੱਲਦੀਆਂ ਰਹੀਆਂ ਨੇ ਕਿ ਸ਼ਾਇਦ ਸ਼ੀਤਲ ਅੰਗੁਰਾਲ ਸੁਸ਼ੀਲ ਰਿੰਕੂ ਨੂੰ ਜਿੱਤਦਿਆਂ ਨਹੀਂ ਦੇਖਣਾ ਚਾਹੁੰਦੇ, ਔਰ ਇਹੀ ਸ਼ਾਇਦ ਅੱਜ ਕਾਰਨ ਬਣ ਰਿਹਾ ਹੈ ਕਿ ਸੁਸ਼ੀਲ ਰਿੰਕੂ ਖੁੱਲ੍ਹ ਕੇ ਸ਼ੀਤਲ ਅੰਗੁਰਾਲ ਦੇ ਨਾਲ ਨਹੀਂ ਚੱਲ ਰਹੇ। ਖਬਰਾਂ ਇਹ ਵੀ ਆ ਰਹੀਆਂ ਨੇ ਕਿ ਸ਼ਾਇਦ ਉਹ ਨਹੀਂ ਚਾਹੁੰਦੇ ਕਿ ਇਹ ਇਲੈਕਸ਼ਨ ਸ਼ੀਤਲ ਅੰਗੁਰਾਲ ਜਿੱਤੇ। ਇਹ ਵੀ ਖਬਰ ਸੀ ਕਿ ਸ਼ਾਇਦ ਇਸ ਵਾਰ BJP ਦੀ ਟਿਕਟ ਉਹ ਆਪਣੀ ਧਰਮ ਪਤਨੀ ਡਾਕਟਰ ਸੁਨੀਤਾ ਰਿੰਕੂ ਨੂੰ ਦਿਵਾਉਣਾ ਚਾਹੁੰਦੇ, ਲੇਕਿਨ ਪਾਰਟੀ ਨੇ ਜਦੋਂ ਸ਼ੀਤਲ ਅੰਗੁਰਾਲ ਨੂੰ ਟਿਕਟ ਦਿੱਤੀ ਹੈ ਤੇ ਸ਼ਾਇਦ ਉਹਨਾਂ ਦੇ ਮਨ ਦੇ ਵਿੱਚ ਕੁਝ ਰੰਜਿਸ਼ ਹੈ। ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਸ਼ੀਤਲ ਅੰਗੁਰਾਲ ਲਈ ਸਭ ਤੋਂ ਵੱਡਾ ਨੁਕਸਾਨ ਹੋ ਸਕਦਾ ਹੈ ਸਭ ਤੋਂ ਪਹਿਲੇ BJP ਤੋਂ ਆਪ ਦੇ ਵਿੱਚ ਜਾਣਾ ਔਰ ਆਪ ਦੀ ਐਮਐਲਏਸ਼ਿਪ ਛੱਡ ਕੇ ਫਿਰ BJP ਦੇ ਵਿੱਚ ਆਣਾ ਔਰ BJP ਦਾ ਕੈਂਡੀਡੇਟ ਬਣ ਕੇ ਫਿਰ ਲੋਕਾਂ ਤੋਂ ਕੰਮਾਂ ਦੇ ਆਧਾਰ ਤੇ ਵੋਟ ਮੰਗਣਾ। ਇਹ ਸ਼ਾਇਦ ਵੋਟਰਾਂ ਨੂੰ ਗੱਲ ਪਚ ਨਹੀਂ ਰਹੀ, ਇਸ ਕਰਕੇ ਲੋਕ ਜਿਹੜੇ ਨੇ ਅੱਜ ਸ਼ੀਤਲ ਅੰਗੁਰਾਲ ਤੋਂ ਥੋੜ੍ਹੇ ਨਾਰਾਜ਼ ਵੀ ਦਿਖ ਰਹੇ ਨੇ, ਕਿਉਂਕਿ ਜਿਹੜੇ ਸਰਵੇ ਜਿਹੜਾ ਸਰਵੇ ਸਾਡੇ ਚੈਨਲ ਨੇ ਕੀਤਾ, ਉਸ ਦੇ ਵਿੱਚ ਇਹ ਗੱਲ ਸਾਫ਼-ਸਾਫ਼ ਦੇਖਣ ਨੂੰ ਮਿਲੀ ਹੈ, ਕਿਉਂਕਿ ਇਹ ਜਿਹੜੀਆਂ ਦੋ ਤਿੰਨ ਪਾਰਟੀਆਂ ਬਦਲ ਕੇ ਸ਼ੀਤਲ ਅੰਗੁਰਾਲ ਨੇ ਆਪਣੀ ਛਵੀ ਥੋੜ੍ਹੀ ਜਿਹੀ ਲੋਕਾਂ ਦੀ ਨਜ਼ਰ ਦੇ ਵਿੱਚ ਖਰਾਬ ਕੀਤੀ ਹੈ, ਉਹ ਸ਼ਾਇਦ ਇਸ ਇਲੈਕਸ਼ਨ ਦੇ ਵਿੱਚ ਉਹਨਾਂ ਨੂੰ ਮਹਿੰਗਾ ਪਏਗਾ। ਔਰ ਅੱਜ ਜਦੋਂ ਸ਼ੀਤਲ ਅੰਗੁਰਾਲ ਲੋਕਾਂ ਦੇ ਘਰਾਂ ਦੇ ਵਿੱਚ ਜਾ ਕੇ ਇੱਕ ਵਾਰ ਫੇਰ ਵੋਟ ਮੰਗ ਰਹੇ ਨੇ, ਤੇ ਉਹ ਆਪਣੀ ਮਜਬੂਰੀ ਇਹ ਦੱਸ ਰਹੇ ਨੇ ਕਿ ਐਮਐਲਏ ਹੁੰਦੇ ਹੋਇਆਂ ਪਾਰਟੀ ਨੇ ਉਹਨਾਂ ਨੂੰ ਕੰਮ ਨਹੀਂ ਕਰਨ ਦਿੱਤਾ। ਤੋ ਜਿੱਥੋਂ ਤੱਕ ਸਾਡੇ ਚੈਨਲ ਨੇ ਸਰਵੇ ਕੀਤਾ, ਤੋ ਇਹ ਚੀਜ਼ ਲੋਕਾਂ ਨੂੰ ਪਚ ਨਹੀਂ ਰਹੀ, ਕਿਉਂਕਿ ਨਿੱਜੀ ਫੈਸਲੇ ਜਿਹੜੇ ਉਹਨਾਂ ਨੇ ਪਿਛਲੇ ਸਮਿਆਂ ਦੇ ਵਿੱਚ ਲਏ ਨੇ, ਉਹ ਸ਼ਾਇਦ ਉਹਨਾਂ ਲਈ ਨੁਕਸਾਨਦਾਇਕ ਹੋ ਸਕਦੇ ਨੇ। ਅਖੀਰ ਦੇ ਵਿੱਚ ਜਿਹੜੀ ਗੱਲ ਕਰਨੀ ਜ਼ਰੂਰੀ ਹੈ, ਉਹ ਤੁਹਾਨੂੰ ਦੱਸ ਦਈਏ ਕਿ ਸ਼ੀਤਲ ਅੰਗੁਰਾਲ ਦਾ ਇੱਕ ਵੱਡਾ ਨੁਕਸਾਨ ਹੋ ਸਕਦੀ ਹੈ ਸੁਸ਼ੀਲ ਰਿੰਕੂ ਦੀ ਹਾਰ, ਕਿਉਂਕਿ ਹੁਣੇ-ਹੁਣੇ ਲੋਕਾਂ ਨੇ ਫਤਵਾ ਦਿੱਤਾ ਹੈ ਚਰਨਜੀਤ ਸਿੰਘ ਚੰਨੀ ਨੂੰ ਜਲੰਧਰ ਦਾ ਐਮਪੀ ਬਣਾ ਕੇ, ਔਰ ਸੁਸ਼ੀਲ ਰਿੰਕੂ ਜੋ ਕਿ ਪਿਛਲੀ ਵਾਰ ਆਮ ਆਦਮੀ ਪਾਰਟੀ ਤੋਂ ਐਮਪੀ ਬਣੇ ਸੀ, ਉਹਨਾਂ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ। ਇਹ ਚੀਜ਼ ਜਿਹੜੀ ਹੈ, ਇਹ ਸ਼ਾਇਦ ਸ਼ੀਤਲ ਅੰਗੁਰਾਲ ਲਈ ਕਾਫੀ ਨੁਕਸਾਨਦਾਇਕ ਹੋ ਸਕਦੀ ਹੈ। ਤੋ ਇਸ ਲਿਸਟ ਦੇ ਵਿੱਚ ਤੀਸਰਾ ਔਰ ਸਭ ਤੋਂ ਵੱਡਾ ਨਾਮ ਆਉਂਦਾ ਮਹਿੰਦਰ ਭਗਤ ਜੀ ਦਾ। ਮਹਿੰਦਰ ਭਗਤ ਜੀ ਜੋ ਕਿ ਭਗਤ ਸਮਾਜ ਦਾ ਇੱਕ ਉੱਘਾ ਚਿਹਰਾ ਨੇ, ਐਕਸ ਮਿਨਿਸਟਰ ਉਹਨਾਂ ਦੇ ਪਿਤਾ ਜੀ ਰਹੇ ਨੇ, ਇਸ ਏਰੀਏ ਦੇ ਕਣ ਕਣ ਤੋਂ ਵਾਕਿਫ ਨੇ ਔਰ ਲਗਭਗ ਹਰ ਘਰ ਦੇ ਵਿੱਚ ਉਹਨਾਂ ਦਾ ਜਿਹੜਾ ਚਿਹਰਾ ਉਹ ਪਹਿਚਾਨਿਆ ਜਾਂਦਾ ਹੈ। ਮਹਿੰਦਰ ਭਗਤ ਜੀ ਇਸ ਵਾਰ ਆਮ ਆਦਮੀ ਪਾਰਟੀ ਤੋਂ ਇਲੈਕਸ਼ਨ ਲੜ ਰਹੇ ਨੇ ਔਰ ਪਿਛਲੇ ਲੋਕ ਸਭਾ ਇਲੈਕਸ਼ਨ ਦੇ ਵਿੱਚ ਪਵਨ ਕੁਮਾਰ ਟੀਨੂ ਜੀ ਲਈ ਕੀਤੀ ਮਿਹਨਤ ਦਾ ਫਲ ਪਾਰਟੀ ਨੇ ਉਹਨਾਂ ਨੂੰ ਟਿਕਟ ਦੇ ਰੂਪ ਦੇ ਵਿੱਚ ਦਿੱਤਾ ਹੈ। ਤੋ ਮਹਿੰਦਰ ਭਗਤ ਜੀ ਦੇ ਲਈ ਸਭ ਤੋਂ ਵੱਡਾ ਜਿਹੜਾ ਫਾਇਦਾ ਹੈ, ਉਹ ਹੋ ਸਕਦਾ ਹੈ ਭਗਤ ਸਮਾਜ, ਜਿਨ੍ਹਾਂ ਦੀ ਕਿ ਲਗਭਗ ਪੈਂਤੀ ਤੋਂ ਚਾਲੀ ਹਜ਼ਾਰ ਦੇ ਕਰੀਬ ਵੋਟ ਜਲੰਧਰ ਵੈਸਟ ਦੇ ਵਿੱਚ ਹੈ ਔਰ ਇੱਕ ਮੁਸ਼ਤ ਜਿਹੜੀ ਉਹ ਵੋਟ ਹਮੇਸ਼ਾ ਕੈਸ਼ ਕਰਦੇ ਵੀ ਰਹੇ ਨੇ। ਔਰ ਜੇ ਗੱਲ ਕਰੀਏ ਆਪ ਦੀ ਸਰਕਾਰ ਦੀ, ਤਾਂ ਮੌਜੂਦਾ ਸਰਕਾਰ Punjab ਦੇ ਵਿੱਚ ਆਪ ਦੀ ਹੈ ਔਰ ਜਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਕੈਂਪੇਨਿੰਗ ਕਰ ਰਹੀ ਹੈ, ਇਸ ਵਾਰ ਮਹਿੰਦਰ ਭਗਤ ਜੀ ਦੀ ਜਿੱਤ ਜਿਹੜੀ ਆ ਉਹ ਨਿਸ਼ਚਿਤ ਹੀ ਲੱਗ ਰਹੀ ਹੈ, ਕਿਉਂਕਿ ਮੌਜੂਦਾ ਜਿਨ੍ਹਾਂ ਦੀ ਸਰਕਾਰ ਹੁੰਦੀ ਹੈ ਉਹਨਾਂ ਲਈ ਬਾਈ ਇਲੈਕਸ਼ਨ ਜਿੱਤਣਾ ਕੋਈ ਵੱਡੀ ਗੱਲ ਨਹੀਂ ਹੁੰਦੀ। ਔਰ ਜੇ ਗੱਲ ਕਰੀਏ ਮਹਿੰਦਰ ਭਗਤ ਜੀ ਦੀ, ਤੇ ਆਮ ਜਿਹੜਾ ਵੋਟਰ ਹੈ ਉਹਨਾਂ ਨੂੰ ਇਹ ਆਸ ਹੈ ਕਿ ਪਿਛਲੇ ਸਮਿਆਂ ਦੇ ਵਿੱਚ ਜਿਹੜਾ ਖਿਲਵਾੜ ਇੱਕ ਵੋਟਰ ਦੀਆਂ ਭਾਵਨਾਵਾਂ ਨਾਲ ਉਹਨਾਂ ਦੇ ਪੁਰਾਣੇ ਐਮਐਲਏ ਨੇ ਕੀਤਾ, ਸ਼ਾਇਦ ਉਹਨੂੰ ਕੰਪਨਸੇਟ ਕਰਨ ਲਈ ਮਹਿੰਦਰ ਭਗਤ ਜੀ ਵਰਗਾ ਇੱਕ ਸ਼ਰੀਫ ਇਨਸਾਨ ਹੀ ਉਹਨਾਂ ਦਾ ਲੀਡਰ ਹੋ ਸਕਦਾ। ਤਾਂ ਲੋਕਾਂ ਨੂੰ ਇਹ ਆਸ ਹੈ ਕਿ ਸ਼ਾਇਦ ਮਹਿੰਦਰ ਭਗਤ ਜੀ ਇੱਕ ਇਮਾਨਦਾਰ ਜੋ ਚਿਹਰਾ ਨੇ, ਉਹ ਇਮਾਨਦਾਰੀ ਦੇ ਨਾਲ ਜਲੰਧਰ ਵੈਸਟ ਦੇ ਵਿੱਚ ਜਿਹੜੇ ਉਹਨਾਂ ਦੀਆਂ ਸਮੱਸਿਆਵਾਂ ਦਾ ਹੱਲ ਕਰਾਉਣਗੇ ਔਰ ਵਿਧਾਨ ਸਭਾ ਦੇ ਵਿੱਚ ਜਾ ਕੇ ਉਹਨਾਂ ਦੀ ਗੱਲ ਉੱਥੇ ਰੱਖਣਗੇ। ਮਹਿੰਦਰ ਭਗਤ ਜੀ ਲਈ ਇੱਕ ਬੜਾ ਵੱਡਾ ਕੀ ਫੈਕਟਰ ਹੋ ਸਕਦਾ ਹੈ ਕਿ ਅੱਜ ਜਲੰਧਰ ਵੈਸਟ ਹੀ ਨਹੀਂ, ਪੂਰੇ Punjab ਦੇ ਵਿੱਚ ਲਗਭਗ ਸੱਤਰ ਤੋਂ ਅੱਸੀ ਪਰਸੈਂਟ ਲੋਕਾਂ ਦੇ ਜਿਹੜੇ ਬਿਜਲੀ ਦੇ ਬਿੱਲ ਨੇ ਉਹ ਜ਼ੀਰੋ ਆ ਰਹੇ ਨੇ। ਬੇਸ਼ੱਕ ਸਾਰੀਆਂ ਗਰੰਟੀਆਂ ਉਹਨਾਂ ਦੁਆਰਾ ਪੂਰੀਆਂ ਹਾਲੇ ਤੱਕ ਨਹੀਂ ਕੀਤੀਆਂ ਗਈਆਂ, ਕਿਉਂਕਿ ਲੋਕਾਂ ਨੂੰ ਇਹ ਆਸ ਹੈ ਕਿ ਸਤੱਤਰ ਸਾਲ ਤੋਂ ਜਿਹੜਾ ਨੁਕਸਾਨ ਉਹਨਾਂ ਦਾ ਦੂਸਰੀਆਂ ਪਾਰਟੀਆਂ ਨੇ ਕੀਤਾ, ਉਹ ਸ਼ਾਇਦ ਆਮ ਆਦਮੀ ਪਾਰਟੀ ਨੂੰ ਉਹ ਠੀਕ ਕਰਨ ਲਈ ਕੁਝ ਸਮਾਂ ਜ਼ਰੂਰ ਲੱਗੇਗਾ। ਕਿਉਂਕਿ ਅੱਜ ਜੇ ਅਸੀਂ ਗੱਲ ਕਰੀਏ ਤੇ ਹਰ ਘਰ ਦਾ ਜਿਹੜਾ ਤਿੰਨ ਤੋਂ ਚਾਰ ਹਜ਼ਾਰ ਰੁਪਈਆ ਬਿਜਲੀ ਦਾ ਬਿੱਲ ਉਹ ਫ੍ਰੀ ਹੋਇਆ, ਔਰ ਸ਼ਾਇਦ ਇਸ ਚੀਜ਼ ਨੂੰ ਮਹਿੰਦਰ ਭਗਤ ਜੀ ਕੈਸ਼ ਵੀ ਕਰਨਗੇ। ਔਰ ਜੇ ਗੱਲ ਕਰੀਏ ਅਸੀਂ ਮੁਹੱਲਾ ਕਲੀਨਿਕਸ ਦੀ, ਤੇ ਹਰ ਏਰੀਏ ਦੇ ਵਿੱਚ ਜਿਹੜੇ ਮੁਹੱਲਾ ਕਲੀਨਿਕਸ ਆਮ ਆਦਮੀ ਪਾਰਟੀ ਨੇ ਬਣਾਏ ਨੇ, ਜਿਨ੍ਹਾਂ ਦੇ ਵਿੱਚ ਅੱਜ ਹਰ ਆਮ ਔਰ ਖਾਸ ਇਨਸਾਨ ਨੂੰ ਜਿਹੜੀ ਉਹ ਦਵਾਈ ਔਰ ਟੈਸਟ ਸਾਰੇ ਫ੍ਰੀ ਦੇ ਵਿੱਚ ਹੋ ਰਹੇ ਨੇ, ਇਹ ਸ਼ਾਇਦ ਕੀ ਫੈਕਟਰ ਮਹਿੰਦਰ ਭਗਤ ਜੀ ਲਈ ਹੋ ਸਕਦੇ ਨੇ। ਜੇ ਅਸੀਂ ਗੱਲ ਕਰੀਏ ਨੁਕਸਾਨ ਦੀ, ਤੇ ਨੁਕਸਾਨ ਮਹਿੰਦਰ ਭਗਤ ਜੀ ਦਾ ਇੱਕ ਹੀ ਹੋ ਸਕਦਾ ਹੈ, ਜੈ ਵੀਰੂ ਦੀ ਜੋੜੀ ਸ਼ੀਤਲ ਅੰਗੁਰਾਲ ਤੇ ਸੁਸ਼ੀਲ ਰਿੰਕੂ, ਜੋ ਕਿ ਕੈਂਪੇਨਿੰਗ ਕਰਨ ਦੇ ਵਿੱਚ ਮਾਹਿਰ ਨੇ। ਪਿਛਲੇ ਸਮਿਆਂ ਦੇ ਵਿੱਚ ਉਹਨਾਂ ਨੂੰ ਅਸੀਂ ਜਲੰਧਰ ਵੈਸਟ ਦੇ ਵਿੱਚ ਕੰਮ ਕਰਦਿਆਂ ਦੇਖਿਆ, ਲੇਕਿਨ ਇਸ ਵਾਰ ਉਹ ਕਿੰਨਾ ਕੁ ਮਹਿੰਦਰ ਭਗਤ ਜੀ ਦਾ ਨੁਕਸਾਨ ਕਰ ਪਾਉਂਦੇ ਨੇ, ਇਹ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਦੇਖਣ ਨੂੰ ਜ਼ਰੂਰ ਮਿਲੇਗਾ। ਤੋ ਇਹ ਦੋਸਤੋ ਰਿਵਿਊ ਸੀ ਜਲੰਧਰ ਵੈਸਟ ਦੇ ਇਸ ਵਾਰ ਸਾਰੇ ਕੈਂਡੀਡੇਟਸ ਦਾ, ਜੋ ਕਿ ਪਿਛਲੇ ਇੱਕ ਹਫ਼ਤੇ ਤੋਂ ਸਾਡੀ team K K talk show ਦੀ, ਜਿਹੜੀ ਕਿ ਪੂਰੇ ਜਲੰਧਰ ਵੈਸਟ ਦੇ ਵਿੱਚ ਅਸੀਂ ਘਰ ਘਰ ਹਰ ਏਰੀਏ ਦੇ ਵਿੱਚ ਜਾ ਕੇ ਸਰਵੇ ਕੀਤਾ। ਅਸੀਂ ਬੂਟਾ ਮੰਡੀ ਤੋਂ ਲੈ ਕੇ ਬਾਬੂ ਲਾਭ ਸਿੰਘ ਨਗਰ ਤੱਕ, ਅਵਤਾਰ ਨਗਰ ਤੋਂ ਲੈ ਕੇ ਕੋਟ ਸਦੀਕ ਪਿੰਡ ਤੱਕ ਘਰ ਘਰ ਹਰ ਏਰੀਏ ਦੇ ਵਿੱਚ ਗਏ ਹਾਂ, ਔਰ ਇਹ ਸਰਵੇ ਜਿਹੜਾ ਰਿਪੋਰਟ ਹੈ ਉਹ ਬਕਾਇਦਾ ਰਿਟਨ ਦੇ ਵਿੱਚ ਸਾਡੇ ਕੋਲ ਹੈ। ਉਹਦੇ ਬਿਹਾਫ ਤੇ ਅਸੀਂ ਇਹ ਵੀਡੀਓ ਅੱਜ ਤੁਹਾਡੇ ਸਾਹਮਣੇ ਲੈ ਕੇ ਆਏ ਹਾਂ ਕਿ ਜੋ ਹਵਾ ਇਸ ਵਾਰ ਬਣੀ ਹੈ ਉਹਦੇ ਵਿੱਚ ਲਗਭਗ ਮਹਿੰਦਰ ਭਗਤ ਜੀ ਦੀ ਜਿੱਤ ਜਿਹੜੀ ਉਹ ਤੈਅ ਲੱਗ ਰਹੀ ਹੈ। ਬਾਕੀ ਆਉਣ ਵਾਲਾ ਸਮੇਂ ਦੱਸੇਗਾ, ਕਿਉਂਕਿ ਲੋਕ ਜਿਹੜੇ ਨੇ ਉਹ ਨਾਰਾਜ਼ ਨੇ, ਉਹ ਨਿਰਾਸ਼ ਨੇ ਕਿ ਉਹਨਾਂ ਦੇ ਪਿਛਲੀ ਵਾਰ ਚੁਣੇ ਗਏ ਐਮ ਐਲ ਏ ਨੇ ਉਹਨਾਂ ਦੀ ਜ਼ਰੂਰਤ ਮੁਤਾਬਿਕ ਕੰਮ ਨਹੀਂ ਕੀਤੇ। ਉਹ ਆਪਣੇ ਨਿੱਜੀ ਫਾਇਦਿਆਂ ਕਰਕੇ ਪਾਰਟੀ ਦੇ ਵਿੱਚ ਆ ਕੇ ਐਮ ਐਲ ਏ ਬਣੇ ਤੇ ਨਿੱਜੀ ਫਾਇਦਿਆਂ ਕਰਕੇ ਹੀ ਅਸਤੀਫਾ ਦੇ ਕੇ ਪਾਰਟੀ ਛੱਡ ਗਏ। ਲੇਕਿਨ ਅੱਜ ਆਮ ਜਨਤਾ ਨੂੰ ਇਹ ਆਸ ਹੈ ਕਿ ਸ਼ਾਇਦ ਇਸ ਵਾਰ ਮਹਿੰਦਰ ਭਗਤ ਜੀ ਉਹਨਾਂ ਦੇ ਐਮ ਐਲ ਏ ਬਣ ਕੇ ਉਹਨਾਂ ਦੇ ਇਲਾਕੇ ਦੀ ਡਿਵੈਲਪਮੈਂਟ ਕਰਨਗੇ ਔਰ ਉਹਨਾਂ ਦੀਆਂ ਸਮੱਸਿਆਵਾਂ ਨੂੰ ਵਿਧਾਨ ਸਭਾ ਦੇ ਵਿੱਚ ਰੱਖਣਗੇ। ਤੋ ਦੋਸਤੋ, ਸਭ ਤੋਂ ਪਹਿਲੇ ਧੰਨਵਾਦ ਜਿਨ੍ਹਾਂ ਨੇ ਇਹ ਸਾਰੀ ਵੀਡੀਓ ਦੇਖੀ ਹੈ, ਔਰ ਧੰਨਵਾਦ ਮੇਰੀ ਸਾਰੀ ਕੇ ਕੇ ਟਾਕ ਸ਼ੋਅ ਦੀ ਟੀਮ ਦਾ ਜਿਨ੍ਹਾਂ ਨੇ ਸਰਵੇ ਕਰਨ ਦੇ ਵਿੱਚ ਮੇਰਾ ਔਰ ਸਾਡੀ ਟੀਮ ਦਾ ਸਾਥ ਦਿੱਤਾ। ਜਿਹੜੇ ਲੋਕ ਇਸ ਟੀਮ ਦਾ ਹਿੱਸਾ ਬਣੇ ਨੇ, ਜੋ ਲੋਕ ਇਸ ਟੀਮ ਨਾਲ ਨਵੇਂ ਜੁੜੇ ਨੇ, ਉਹਨਾਂ ਦਾ ਟੀਮ ਦੇ ਵਿੱਚ ਸਵਾਗਤ ਹੈ। ਔਰ ਜਿਹੜੇ ਲੋਕ ਤੁਸੀਂ ਇਹ ਵੀਡੀਓ ਦੇਖ ਰਹੇ ਹੋ, ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਕੀਤਾ, ਤੁਹਾਡਾ ਸਾਡੀ ਟੀਮ ਦੇ ਵਿੱਚ ਸਵਾਗਤ ਹੈ। ਤੁਸੀਂ ਸਾਡੇ ਪਰਿਵਾਰ ਦੇ ਮੈਂਬਰ ਹੋ ਔਰ ਅਸੀਂ ਹਮੇਸ਼ਾ ਹੀ ਕੋਸ਼ਿਸ਼ ਕਰਦੇ ਰਵਾਂਗੇ ਕਿ ਆਪਣੇ ਏਰੀਏ, ਆਪਣੇ ਸ਼ਹਿਰ, ਆਪਣੇ Punjab ਤੇ ਆਪਣੇ ਭਾਰਤ ਦੀ ਤਰੱਕੀ ਦੀ ਔਰ ਡਿਵੈਲਪਮੈਂਟ ਦੀ ਗੱਲ ਕਰ ਸਕੀਏ ਔਰ ਇੱਦਾਂ ਦੀਆਂ ਹੀ ਇਨਫੋਰਮੇਟਿਵ ਜਿਹੜੀਆਂ ਵੀਡੀਓਜ਼ ਨੇ ਤੁਹਾਡੇ ਸਾਹਮਣੇ ਲੈ ਕੇ ਆਉਂਦੇ ਰਹੀਏ। ਤੋ ਇਸ ਵੀਡੀਓ ਨੂੰ ਦੇਖਣ ਲਈ ਬਹੁਤ ਬਹੁਤ ਧੰਨਵਾਦ। ਜੁੜੇ ਰਹੋ। ਇਲੈਕਸ਼ਨ ਆ ਰਹੇ ਨੇ, ਵੋਟ ਜ਼ਰੂਰ ਕਰਿਓ, ਇਮਾਨਦਾਰੀ ਨਾਲ ਵੋਟ ਕਰਿਓ, ਇਮਾਨਦਾਰ ਕੈਂਡੀਡੇਟ ਨੂੰ ਵੋਟ ਕਰਿਓ, ਕਿਉਂਕਿ ਪਿਛਲੇ ਸਮਿਆਂ ਦੇ ਵਿੱਚ ਸ਼ਾਇਦ ਕੁਝ ਗਲਤੀਆਂ ਸਾਡੇ ਕੋਲ ਹੋਈਆਂ ਨੇ ਆਪਣੇ ਕੈਂਡੀਡੇਟ ਚੁਣਨ ਦੇ ਵਿੱਚ। ਤੋ ਇਸ ਵਾਰ ਫਿਰ ਸਾਰਾ ਮੈਦਾਨ ਖੁੱਲ੍ਹ ਚੁੱਕਾ ਹੈ, ਵੱਖ-ਵੱਖ ਪਾਰਟੀਆਂ ਆਪਣੇ ਖਿਡਾਰੀ ਮੈਦਾਨ ਵਿੱਚ ਉਤਾਰ ਚੁੱਕੀਆਂ ਨੇ। ਫੈਸਲਾ ਤੁਸੀਂ ਕਰਨਾ ਹੈ, ਵੋਟ ਕਿਹਨੂੰ ਕਰਨੀ ਹੈ, ਕਿਸ ਆਧਾਰ ਤੇ ਕਰਨੀ ਹੈ, ਕਿਸ ਕੰਮ ਲਈ ਕਰਨੀ ਹੈ, ਤੋ ਜੋ ਵੀ ਹੈ, ਜਿਸ ਵੀ ਪਾਰਟੀ ਦੇ ਤੁਸੀਂ ਸਪੋਰਟਰ ਹੋ, ਜਿਸ ਵੀ ਪਾਰਟੀ ਨੂੰ ਵੋਟ ਕਰਨਾ ਚਾਹੁੰਦੇ ਹੋ, ਵੋਟ ਜ਼ਰੂਰ ਕਰਨਾ। ਇਸ ਵਾਰ ਅਸੀਂ ਸਰਕਾਰ ਨੂੰ ਦਿਖਾਣਾ ਹੈ ਕਿ ਜਲੰਧਰ ਵੈਸਟ ਦੇ ਲੋਕ ਚੁਕੰਨੇ ਨੇ, ਸਮਝਦਾਰ ਨੇ ਔਰ ਸਮਝਦਾਰੀ ਦੇ ਨਾਲ ਵੋਟ ਕਰਦੇ ਨੇ, ਲੇਕਿਨ ਵੋਟ ਜ਼ਰੂਰ ਕਰਦੇ ਨੇ। ਇੱਕ ਉਪਰਾਲਾ ਕਰਨਾ ਹੈ, ਜਲੰਧਰ ਵੈਸਟ ਦੇ ਵਿੱਚ ਵੋਟ ਸ਼ੇਅਰ ਇਸ ਵਾਰੀ ਵਧੇ, ਲੋਕ ਵੱਧ ਤੋਂ ਵੱਧ ਨਿਕਲ ਕੇ ਘਰਾਂ ਚੋਂ ਆਉਣ ਔਰ ਵੱਧ ਤੋਂ ਵੱਧ ਵੋਟ ਪਾਉਣ। ਜੁੜੇ ਰਹਿਣ ਲਈ ਧੰਨਵਾਦ।